ਹੋਈ ਹੈ। ਆਪਾਂ ਇਸ ਦੁਪੱਟੇ ਤੇ ਵੀ ਆਪਾਂ ਫੋਇਲ ਪੇਂਟਿੰਗ ਕਰਨੀ ਹੈ। ਇਹ ਸਾਰੀ ਫੋਇਲ ਪੇਂਟਿੰਗ ਆ ਗਈ ਆਪਣੀ, ਵੀ ਬੋਲ ਦਿੰਦੇ ਆ ਫ੍ਰੀ ਹੈਂਡ ਪੇਂਟਿੰਗ ਵੀ ਬੋਲ ਦਿੰਦੇ ਆ ਇਹਨੂੰ। ਆਹ ਫੋਇਲ ਪੇਂਟਿੰਗ ਆ ਗਈ ਆਪਣੀ ਤੇ ਆਹ ਸਪਰੇਅ ਪੇਂਟਿੰਗ ਵਾਲੇ ਸੂਟ ਆ ਗਏ ਆਪਣੇ। ਆ ਫੋਇਲ ਨਾਲ ਰਿਲੇਟਡ ਸਾਰਾ ਆਪਣੇ ਕੋਲੇ ਮਟੀਰੀਅਲ ਆ, foil, milky, puff binders, glitters, all type ਜਿੱਦਾਂ ਦੇਖ ਰਹੇ ਆ ਆਪਾਂ। ਬਾਕੀ ਕਸਟਮਰ ਨੂੰ ਜਿੱਦਾਂ ਦੀ ਵੀ ਉਹਨਾਂ ਨੂੰ ਡਿਜ਼ਾਈਨਿੰਗ ਚਾਹੀਦੀ ਆ, ਨੈਕ ਡਿਜ਼ਾਈਨ ਚਾਹੀਦਾ, ਕੋਈ ਛੋਟੇ ਫਲਾਵਰਸ ਚਾਹੀਦੇ ਨੇਗੇ, ਜਿੱਦਾਂ ਛੋਟੇ ਫਲਾਵਰਸ ਆ।
ਕੱਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਭੀਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ। ਸੋ ਦਾ ਰਕਾਨ ਬਰੱਸ਼ ਆਰਟ ਵਾਲੇ ਜਿਹੜੇ ਇੱਥੇ ਕੰਮ ਕਰਦੇ ਨੇ, ਬਹੁਤ ਸੋਹਣਾ ਕੰਮ ਆ ਬੁਟੀਕ ਨਾਲ ਰਿਲੇਟਡ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣੇ, ਸਭ ਤੋਂ ਪਹਿਲਾਂ ਤਾਂ ਆਪਣਾ ਜਾਣੀ ਕਿ ਕਿਹੜਾ ਕਿਹੜਾ ਆਪਾਂ ਇਹਦੇ ਵਿੱਚ ਸਟੱਫ ਵਗੈਰਾ ਆਪਾਂ ਤਿਆਰ ਕਰਦੇ ਹਾਂ ਹਨਾ, ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਮਨਦੀਪ ਕੌਰ ਹੈ ਤੇ ਮੈਂ ਰਕਾਨ ਦਾ ਬਰੱਸ਼ ਆਰਟ ਤੋਂ ਗੱਲ ਕਰ ਰਹੀ ਹਾਂ। ਤੇ ਆਪਾਂ ਇੱਥੇ ਪੇਂਟਿੰਗ ਨਾਲ ਰਿਲੇਟਡ ਮਤਲਬ ਹਰ ਤਰ੍ਹਾਂ ਦਾ ਸਟੱਫ ਰੈਡੀ ਕਰਦੇ ਹਾਂ, foil painting, milky painting, puffy painting, block painting ਤੇ stencil painting, hand painting, free hand painting, ਮਤਲਬ ਆਲ ਟਾਈਪ ਦੀ ਪੇਂਟਿੰਗਸ ਦੇ ਆਪਾਂ ਸਟੱਫ ਰੈਡੀ ਕਰਦੇ ਹਾਂ।
ਸੋ ਭੈਣੇ, ਜਿਹੜਾ ਇਹ ਲੱਗਿਆ ਹੋਇਆ ਹਨਾ ਆਪਣੇ ਕੋਲੇ, ਇਹ ਕਾਹਦੇ ਵਾਸਤੇ ਲੱਗਿਆ ਹੋਇਆ ਹੈਗਾ ਆਪਣੇ ਕੱਪੜਾ ਇਹਦੇ ਉੱਤੇ?
ਹਾਂਜੀ, ਇਹ ਤੇ ਆਪਾਂ ਵੀਰੇ ਫੋਇਲ ਪੇਂਟਿੰਗ ਕਰਨੀ ਹੈਗੀ। ਫੋਇਲ ਪੇਂਟ ਵਾਲਾ ਆਪਾਂ ਇਹ ਦੁਪੱਟਾ ਰੈਡੀ ਕਰਨਾ ਹੈਗਾ।
ਠੀਕ ਆ। ਅੱਛਾ, ਇਹ ਦੁਪੱਟਾ ਰੈਡੀ ਹੋ ਰਿਹਾ ਹੈਗਾ।
ਹਾਂਜੀ, ਇਹ ਦੁਪੱਟਾ ਰੈਡੀ ਕਰਾਂਗੇ ਆਪਾਂ ਤੁਹਾਨੂੰ।
ਤੇ ਜੇ ਕੋਈ ਸੂਟ ਵਗੈਰਾ ਰੈਡੀ ਕਰਦੇ ਹੋ, ਉਹ ਵੀ ਇਹਦੇ ਉੱਪਰ ਹੀ ਕਰਦੇ ਹੁੰਦੇ ਹੋ?
ਹਾਂਜੀ, ਉਹ ਵੀ ਆਪਾਂ ਇਸ ਦੇ ਉੱਪਰ ਹੀ ਕਰਦੇ ਹਾਂ ਪ੍ਰੋਪਰ।
ਇਹ ਫੋਇਲ ਪੇਂਟਿੰਗ ਵੱਜਦੀ ਹੈਗੀ।
ਹਾਂਜੀ ਹਾਂਜੀ, ਇਹ ਫੋਇਲ ਪੇਂਟਿੰਗ ਵੱਜਦੀ ਹੈਗੀ।
ਇਹ ਜਿਹੜਾ ਤੁਸੀਂ ਯੂਜ਼ ਕਰ ਰਹੇ ਹੋ ਸਟਰਕਚਰ ਪੂਰਾ, ਇਹ ਇਕੱਲੇ ਫੋਇਲ ਪੇਂਟਿੰਗ ਵਾਸਤੇ ਯੂਜ਼ ਕਰਦੇ ਜਾਂ ਹੋਰ ਵੀ?
ਹਾਂਜੀ, ਨਹੀਂ, ਇਹ ਫੋਇਲ ਪੇਂਟਿੰਗ ਵਾਸਤੇ ਯੂਜ਼ ਕਰਦੇ ਹਾਂ ਤੇ ਜਿਹੜਾ ਆਪਣਾ ਉਹ ਪਿੱਛੇ ਆਇਰਨ ਵਾਲਾ ਬਣਿਆ ਹੋਇਆ ਹੈਗਾ, ਉਹਨੂੰ ਆਪਾਂ ਹੈਂਡ ਪੇਂਟਿੰਗ ਲਈ ਯੂਜ਼ ਕਰਦੇ ਹਾਂ।
ਠੀਕ ਆ, ਉਹ ਮੰਜਾ ਜਿਹਾ ਬਣਿਆ ਹੋਇਆ ਜਿਹੜਾ,
ਹਾਂਜੀ, ਉਹ ਜਿਹੜਾ ਮੰਜਾ ਜਿਹਾ ਬਣਿਆ ਹੋਇਆ ਹੈਗਾ, ਉਹਨੂੰ ਆਪਾਂ ਹੈਂਡ ਪੇਂਟਿੰਗ ਲਈ ਯੂਜ਼ ਕਰਦੇ ਹਾਂ।
ਉਹ ਹੈਂਡ ਪੇਂਟਿੰਗ ਵਾਸਤੇ ਯੂਜ਼ ਕਰਦੇ।
ਹਾਂਜੀ, ਇਹਦੇ ਤੇ ਆਪਾਂ ਮਤਲਬ ਫੋਇਲ, ਬਲੋਕ, ਮਿਲਕੀ, ਸਾਰੇ ਟਾਈਪ ਦੀ ਪੇਂਟਿੰਗਸ ਆਪਾਂ ਉਹ ਇਹ 'ਤੇ ਕਰਦੇ ਹੈਗੇ।
ਠੀਕ ਹੈ। ਇਹ ਜਿਵੇਂ ਡਿਜ਼ਾਈਨ ਵਗੈਰਾ ਤੁਹਾਡੇ ਕੋਲ ਆਲਰੇਡੀ ਬਣੇ ਹੋਏ ਹੁੰਦੇ ਨੇ ਜਾਂ ਕਸਟਮਰ ਤੁਹਾਨੂੰ ਦੱਸਦਾ, ਉਹਦੇ ਅਕੋਰਡਿੰਗ ਕਸਟਮਾਈਜ਼ ਕਰਦੇ ਆ ਬਾਈ ਆਪਾਂ?
ਹਾਂਜੀ ਹਾਂਜੀ ਹਾਂਜੀ, ਜਿਵੇਂ ਆਪਾਂ ਨੂੰ ਕਸਟਮਰ ਕਹਿੰਦਾ, ਆਪਾਂ ਉਹਦੇ ਅਕੋਰਡਿੰਗ ਹੀ ਕਸਟਮਾਈਜ਼ ਕਰਦੇ ਹਾਂ। ਜਿੱਦਾਂ ਦੀ ਡਿਜ਼ਾਈਨਿੰਗ ਕਹਿੰਦੇ ਆਪਾਂ ਉੱਦਾਂ ਦੇ ਰੈਡੀ ਕਰਦੇ ਹੈਗੇ।
ਤੇ ਬਾਕੀ ਆਪਣੇ ਕੋਲੇ ਆਲਰੇਡੀ ਆਪਣੇ ਵੀ ਡਿਜ਼ਾਈਨ ਵਗੈਰਾ ਸਾਰੇ ਸਿਲੈਕਟਡ।
ਹਾਂਜੀ ਹਾਂਜੀ, ਆਪਣੇ ਕੋਲੇ ਡਿਜ਼ਾਈਨ ਆਪਣੇ ਰੈਡੀ ਹੈਗੇ ਨੇ।
ਹਾਂ, ਤੁਸੀਂ ਇੱਧਰ ਦਿਖਾ ਦਿਓ ਹਨਾ।
ਹਾਂਜੀ, ਜਿਸ ਤਰ੍ਹਾਂ ਆਪਾਂ ਫੋਇਲ ਪੇਂਟਿੰਗ ਕਰੀ ਹੋਈ ਹੈ, ਆਪਾਂ ਇਸ ਦੁਪੱਟੇ ਤੇ ਵੀ ਆਪਾਂ ਫੋਇਲ ਪੇਂਟਿੰਗ ਕਰਨੀ ਹੈ। ਇਹ ਸਾਰੀ ਫੋਇਲ ਪੇਂਟਿੰਗ ਆ ਗਈ ਆਪਣੀ। ਆਹ ਆਪਣੀ ਹੈਂਡ ਪੇਂਟਿੰਗ ਆ ਗਈ। ਇਹ ਆਪਾਂ ਬਰੱਸ਼ ਪੇਂਟਿੰਗ ਵੀ ਬੋਲ ਦਿੰਦੇ ਆ, ਫ੍ਰੀ ਹੈਂਡ ਪੇਂਟਿੰਗ ਵੀ ਬੋਲ ਦਿੰਦੇ ਆ ਇਹਨੂੰ। ਆ ਵੀ ਸਾਰੇ ਹੈਂਡ ਪੇਂਟਿੰਗ ਵਾਲੇ ਸੂਟ ਹੈ। ਆਹ ਫੋਇਲ ਪੇਂਟਿੰਗ ਆ ਗਈ ਆਪਣੀ ਤੇ ਆਹ ਸਪਰੇਅ ਪੇਂਟਿੰਗ ਵਾਲੇ ਸੂਟ ਆ ਗਏ ਆਪਣੇ। ਆਹ ਪਫ ਪੇਂਟਿੰਗ ਆ ਗਈ।
ਇਹ ਜਿਹੜੀ ਸਪਰੇਅ ਪੇਂਟਿੰਗ ਆ ਭੈਣੇ, ਇਹ ਵੀ ਇਸੇ ਤਰ੍ਹਾਂ ਹੀ ਤਿਆਰ ਹੁੰਦੀ ਹੈ ਜੇ ਇਹਦੇ ਵਾਸਤੇ ਕੋਈ ਸਪੈਸ਼ਲੀ ਕੋਈ ਸਟਰਕਚਰ ਆ?
ਹਾਂਜੀ, ਨਹੀਂ, ਇਹ ਆਪਾਂ ਜੇ ਬਾਹਰੋਂ ਰੈਡੀ ਕਰਵਾਉਂਦੇ ਹਾਂ ਕਾਰੀਗਰ ਤੋਂ, ਆਪਣੇ ਕਾਰੀਗਰ ਹੈ।
ਓਕੇ, ਠੀਕ ਆ, ਆਪਣੇ ਕਾਰੀਗਰ ਰੱਖੇ ਹੋਏ ਨੇ ਇਹਦੇ ਵਾਸਤੇ।
ਹਾਂਜੀ, ਮਤਲਬ ਪ੍ਰੋਫੈਸ਼ਨਲੀ ਜਿਹੜੇ ਬਲੋਕ ਵਾਲੇ ਤੇ ਸਪਰੇਅ ਵਾਲੇ ਸੂਟ ਹੈ, ਉਹ ਆਪਾਂ ਕਾਰੀਗਰ ਤੋਂ ਰੈਡੀ ਕਰਵਾਉਂਦੇ ਹਾਂ।
ਠੀਕ ਆ,
ਹਾਂਜੀ, ਬਾਕੀ ਸਾਰੇ ਟਾਈਪ ਦੀ ਪੇਂਟਿੰਗ ਇਹ ਆਪਾਂ ਖੁਦ ਕਰੀ ਹੋਈ ਆ।
ਕਾਰੀਗਰਾਂ ਤੋਂ ਕਸਟਮਾਈਜ਼ ਕਰਵਾਉਂਦੇ ਹੋ। ਠੀਕ ਠੀਕ ਆ।
ਜਿੱਦਾਂ ਆਹ ਪਫ ਪੇਂਟਿੰਗ ਆ ਗਈ, ਠੀਕ ਹੈ ਜੀ। ਆ ਜਿੱਦਾਂ ਜ਼ਰੀ ਤੇ ਪੇਪਰ ਫੋਇਲ ਵਰਕ ਆ ਗਿਆ ਇਹਦੇ ਉੱਪਰ। ਆ ਵੀ ਪਫ ਪੇਂਟਿੰਗ ਆ ਗਈ ਤੇ ਆਹ ਸਿਲਕ ਪੇਂਟਿੰਗ ਵਾਲਾ ਦੁਪੱਟਾ ਆ ਗਿਆ ਜਿੱਦਾਂ। ਐਵੇਂ।
ਮਤਲਬ ਆਲ ਟਾਈਪ ਦੀ ਪੇਂਟਿੰਗ ਆਪਾਂ ਕਰਦੇ ਹਾਂ।
ਤੇ ਬਾਕੀ ਜਿਵੇਂ ਕਸਟਮਰ ਕਹਿੰਦਾ ਉਹਦੇ ਉਹਦੇ ਅਕੋਰਡਿੰਗ ਜਿਹੜਾ ਇੱਥੇ ਸੂਟ ਵਗੈਰਾ ਕੁਝ ਵੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ।
ਜ਼ਰੂਰੀ ਨਹੀਂ ਤੁਸੀਂ ਪੇਂਟ ਨਾਲ ਰਿਲੇਟਡ ਹੀ ਸਾਰੇ ਸੂਟ ਕਸਟਮਾਈਜ਼ ਕਰਵਾਉਣੇ ਨੇ, ਹਰ ਤਰ੍ਹਾਂ ਦੇ ਭੈਣੇ ਕਰ ਦਿੰਦੇ ਆਪਾਂ ਸੂਟ ਕਸਟਮਾਈਜ਼ ਨਾ।
ਹਾਂਜੀ, ਹਰ ਤਰ੍ਹਾਂ ਦਾ ਸੂਟ ਕਰ ਦਿੰਦੇ ਹਾਂ ਆਪਾਂ।
ਹਾਂ, ਪੇਂਟ ਤੋਂ ਇਲਾਵਾ ਵੀ ਜੋ ਵੀ ਆਪਾਂ ਹਨਾ ਪੇਂਟ ਨਾਲ ਰਿਲੇਟਡ ਹੁਣ ਆਰਟੀਕਲ ਜਿੰਨੇ ਵੀ ਦਿਖਾਏ ਨੇਗੇ, ਇਹ ਤੋਂ ਇਲਾਵਾ ਜੇ ਕਿਸੇ ਨੇ ਕੋਈ ਸਪੈਸ਼ਲੀ ਜਿਵੇਂ ਨੀਡਲ ਵਰਕ, ਆਰੀ ਵਰਕ, ਹੋਰ ਕਾਫੀ ਕੁਝ ਟ੍ਰੈਂਡਿੰਗ ਦੇ ਵਿੱਚ ਆ ਹਨਾ, ਜੇ ਉਹਨਾਂ ਚੋਂ ਕਿਸੇ ਨੇ ਕੁਝ ਤਿਆਰ ਕਰਵਾਉਣਾ ਉਹ ਵੀ ਆਪਾਂ ਕਰ ਦਿੰਦੇ ਹੈਗੇ।
ਹਾਂਜੀ। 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 ਹਾਂਜੀ ਵੀਰੇ, ਆਪਾਂ ਹੁਣ ਆਰਡਰ ਰੈਡੀ ਕਰਵਾ ਦਿੰਦੇ ਹਾਂ। ਜੇ ਕਿਸੇ ਨੇ ਨੀਡਲ ਵਰਕ, ਆਰੀ ਵਰਕ ਜਾਂ ਹੈਂਡ ਵਰਕ ਵਾਲਾ ਸੂਟ ਰੈਡੀ ਕਰਵਾਉਣਾ, ਮਸ਼ੀਨ ਵਰਕ ਵਾਲਾ ਕਰਵਾਉਣਾ, ਆਪਾਂ ਆਰਡਰ ਤੇ ਰੈਡੀ ਕਰਵਾ ਦਿੰਦੇ ਹੈਗੇ।
ਉਹਦੇ ਵਾਸਤੇ ਆਪਾਂ ਨੇ ਕਾਰੀਗਰ ਰੱਖੇ ਹੋਏ ਨੇ।
ਆਪਣੇ ਆਪਣੇ ਕੋਲ ਕਾਰੀਗਰ ਰੱਖੇ ਹੋਏ ਨੇਗੇ।
ਜਿਵੇਂ ਹੁਣ ਅੱਗੇ ਨੈਕਸਟ ਜਿਵੇਂ ਸੀਜ਼ਨ ਆ ਰਿਹਾ ਹਨਾ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆਊਗਾ, ਅੰਗੇਜਮੈਂਟ ਵਗੈਰਾ ਹੋਣਗੀਆਂ, ਤੇ ਸਪੈਸ਼ਲੀ ਕੀ ਆ ਬ੍ਰਾਈਡਲ ਸੂਟ ਜਾਂ ਪਾਰਟੀ ਵੀਅਰ ਸੂਟ ਲੇਡੀਜ਼ ਤਿਆਰ ਕਰਵਾਉਣਗੀਆਂ, ਤਾਂ ਉਹ ਆਪਾਂ ਉਹਨਾਂ ਨੂੰ ਉਹਦੇ ਅਕੋਰਡਿੰਗ ਕਸਟਮਾਈਜ਼ ਕਰਵਾ ਕੇ ਦੇ ਦਾਂਗੇ।
ਹਾਂਜੀ। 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 ਹਾਂਜੀ ਵੀਰੇ। ਹਾਂਜੀ, ਆਪਾਂ ਉਹਨਾਂ ਦੇ ਅਕੋਰਡਿੰਗ ਆਪਾਂ ਕਸਟਮਾਈਜ਼ ਜਿੱਦਾਂ ਦੀ ਡਿਜ਼ਾਈਨਿੰਗ ਕਹਿਣਗੇ, ਆਪਾਂ ਉੱਦਾਂ ਦਾ ਕਰਵਾ ਦਾਂਗੇ।
ਸੋ ਵੀਰੇ ਜਿੰਨਾ ਵੀ ਹਨਾ ਆਪਾਂ ਇਹ ਤਿਆਰ ਕਰਦੇ ਆ, ਇਹਦੇ ਵਾਸਤੇ ਜੇ ਕਿਸੇ ਨੇ ਗਾਈਡਲਾਈਨਸ ਲੈਣੀ ਹੋਣ, ਮਤਲਬ ਸਿੱਖਣਾ ਹੋਵੇ, ਕਹਿਣ ਦਾ ਮਤਲਬ ਕੀ ਆ, ਤਾਂ ਆਪਾਂ ਕਲਾਸਿਸ ਵਗੈਰਾ ਦਾ ਵੀ ਕੋਈ ਹੈ ਆਪਣੇ ਕੋਲ?
ਹਾਂਜੀ। ਹਾਂਜੀ ਵੀਰੇ। ਹਾਂਜੀ ਵੀਰੇ, ਆਪਣੇ ਕੋਲੇ ਕਲਾਸਿਸ ਅਵੇਲੇਬਲ ਹੈ, ਆਨਲਾਈਨ ਵੀ ਅਵੇਲੇਬਲ ਨੇ, ਆਫਲਾਈਨ ਵੀ ਅਵੇਲੇਬਲ ਹੈ। ਜਿਨ੍ਹਾਂ ਨੇ ਆਫਲਾਈਨ ਸਿੱਖਣਾ, ਆਪਾਂ ਉਹਨਾਂ ਨੂੰ ਆਫਲਾਈਨ ਵੀ ਸਿਖਾ ਦਿੰਦੇ ਹਾਂ। ਆਨਲਾਈਨ ਕਲਾਸਿਸ ਵੀ ਅਵੇਲੇਬਲ ਨੇ ਤੇ ਤੁਸੀਂ ਆਪਾਂ ਜ਼ੂਮ ਐਪ ਤੇ ਆਪਾਂ ਕਲਾਸਿਸ ਦਿੰਦੇ ਹਾਂ ਫੋਇਲ ਪੇਂਟਿੰਗ ਦੀਆਂ ਸਪੈਸ਼ਲੀ, ਤੇ ਆਪਣੀ ਥ੍ਰੀ ਡੇਜ਼ ਦੀ ਕਲਾਸ ਹੁੰਦੀ ਹੈਗੀ, ਤੇ ਉਹਦੇ ਲਈ ਡਿਟੇਲ ਲੈਣ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਸੋ ਦੋਸਤੋ, ਕਲਾਸਿਸ ਦੀ ਡਿਟੇਲ ਲੈਣ ਵਾਸਤੇ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੁਸੀਂ ਇਹਦੇ ਉੱਪਰ ਕਾਲ ਕਰਕੇ ਜਿੰਨੀ ਵੀ ਕਲਾਸਿਸ ਵਗੈਰਾ ਜੋ ਵੀ ਤੁਸੀਂ ਸਿੱਖਣਾ ਚਾਹੁੰਦੇ ਹੋਗੇ, ਉਹਦੇ ਵਾਸਤੇ ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋਗੇ। ਜਿੰਨੇ ਵੀ ਸੂਟ ਤਿਆਰ ਕਰਦੇ ਆ, ਇਹਨਾਂ ਤੋਂ ਇਲਾਵਾ ਵੀ ਆਪਣੇ ਕੋਲੇ ਕੋਈ ਹੋਰ ਮਤਲਬ?
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ, ਆਪਣੇ ਕੋਲੇ ਸਾਰਾ ਮਤਲਬ ਜਿਹੜੇ ਆਪਾਂ ਸੂਟ ਰੈਡੀ ਕਰਦੇ ਹਾਂ ਫੋਇਲ ਨਾਲ ਰਿਲੇਟਡ ਸਾਰਾ ਆਪਣੇ ਕੋਲੇ ਮਟੀਰੀਅਲ ਆ, foil, milky, puff binders, glitters, all type, ਜਿੱਦਾਂ ਦੇਖ ਰਹੇ ਹਾਂ ਆਪਾਂ ਫੋਇਲ ਦੇ ਵਿੱਚ ਯੂਜ਼ ਕਰਦੇ ਹਾਂ। ਆਪਣੇ ਕੋਲੇ ਅਲੱਗ-ਅਲੱਗ ਸ਼ੇਡਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਤੇ ਮਿਲਕੀ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ ਪਿਗਮੈਂਟ ਕਲਰਸ, ਤੇ ਆਹ ਸਾਰੇ ਕਲਰਸ, ਫਿਕਸਰ, ਮਤਲਬ ਆਲ ਟਾਈਪ ਪੇਂਟਿੰਗ ਮਟੀਰੀਅਲ ਆਪਣੇ ਕੋਲੇ ਸਾਰਾ ਅਵੇਲੇਬਲ ਹੈ।
ਠੀਕ ਆ ਬਾਈ, ਮਤਲਬ ਜਿੰਨਾ ਵੀ ਤੁਸੀਂ ਤਿਆਰ ਕਰਦੇ ਹੋ ਉਹਦੇ ਨਾਲ ਰਿਲੇਟਡ ਜਿੰਨਾ ਵੀ ਮਟੀਰੀਅਲ ਉਹ ਤੁਹਾਡੇ ਕੋਲੇ ਅਵੇਲੇਬਲ ਹੁੰਦਾ।
ਹਾਂਜੀ। ਹਾਂਜੀ, ਅਵੇਲੇਬਲ ਹੁੰਦਾ।
ਇਹ ਜੇ ਕਿਸੇ ਨੇ ਖਰੀਦਣਾ ਹੋਵੇ ਬਾਈ, ਤੁਹਾਡੇ ਤੋਂ ਖਰੀਦ ਵੀ ਸਕਦਾ ਗਾ?
ਹਾਂਜੀ, ਆਪਾਂ ਸੇਲ ਵੀ ਕਰਦੇ ਹਾਂ ਤੇ ਤੁਸੀਂ ਆਪਣਾ ਔਡਰ ਤੇ ਸਾਥੋਂ ਕੋਰੀਅਰ ਵੀ ਕਰਵਾ ਸਕਦੇ ਹੋ।
ਠੀਕ ਆ। ਤੇ ਬਾਕੀ ਵੀਰੇ ਜਿੰਨੇ ਆ ਡਿਜ਼ਾਈਨ ਪਏ ਨੇ, ਇਹ ਵੀ ਤੁਸੀਂ ਆਪਣਾ ਸੇਲ ਕਰਦੇ ਆ ਕਸਟਮਰ ਨੂੰ?
ਹਾਂਜੀ। ਹਾਂਜੀ ਵੀਰੇ, ਹਾਂਜੀ, ਆਪਾਂ ਸਟੈਂਸਲਸ ਵੀ ਖੁਦ ਰੈਡੀ ਕਰਦੇ ਆ ਆਪਣੇ। ਬਾਕੀ ਕਸਟਮਰ ਨੂੰ ਜਿੱਦਾਂ ਦੀ ਵੀ ਉਹਨਾਂ ਨੂੰ ਡਿਜ਼ਾਇਨਿੰਗ ਚਾਹੀਦੀ ਆ, ਨੈਕ ਡਿਜ਼ਾਇਨ ਚਾਹੀਦਾ, ਕੋਈ ਛੋਟੇ ਫਲਾਵਰਸ ਚਾਹੀਦੇ ਨੇਗੇ, ਜਿੱਦਾਂ ਛੋਟੇ ਫਲਾਵਰਸ ਆ ਗਏ, ਜਿਵੇਂ ਆ ਨੈਕ ਡਿਜ਼ਾਇਨ ਹੋ ਗਿਆ, ਮਤਲਬ ਜਿਸ ਤਰ੍ਹਾਂ ਦੀ ਵੀ ਡਿਜ਼ਾਇਨਿੰਗ ਚਾਹੁੰਦੇ ਆ ਉੱਦਾਂ ਦੇ ਡਿਜ਼ਾਇਨਿੰਗ ਰੈਡੀ ਹੋ ਜਾਏਗੀ।
ਸੋ ਦੇ ਜਿਵੇਂ ਤੁਸੀਂ ਦੱਸਿਆ ਨਾ ਹੁਣੇ ਹੁਣੇ ਬਾਈ, ਕੋਰੀਅਰ ਦੀ ਸਰਵਿਸ ਆਪਣੇ ਕੋਲੇ ਅਵੇਲੇਬਲ ਆ।
ਹਾਂਜੀ ਵੀਰੇ।
ਇਹਦੇ ਵਿੱਚ ਆਪਾਂ ਸੂਟ ਵਗੈਰਾ ਜਿੰਨਾ ਵੀ ਆਪਣੇ ਕੋਲੇ ਮਟੀਰੀਅਲ ਆ, ਸਾਰੇ ਕੋਰੀਅਰ ਕਰ ਦਿੰਦੇ ਆ।
ਹਾਂਜੀ, ਸਾਰਾ ਆਪਾਂ ਕੋਰੀਅਰ ਕਰਦੇ ਹਾਂ।
ਸੋ ਜੇ ਕਿਸੇ ਨੇ ਕੋਰੀਅਰ ਕਰਵਾਉਣਾ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਬਾਈ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸੌ ਇਕਾਹਠ ਚੌਂਤੀ ਚਾਰ ਸੌ ਉਣੰਜਾ।
ਤੇ ਜੇ ਕਿਸੇ ਨੇ ਆਪਣੇ ਕੋਲੇ ਵਿਜ਼ਿਟ ਕਰਕੇ ਪਰਚੇਜ ਕਰਨਾ ਹੋਵੇ ਤਾਂ ਆਉਣਾ ਕਿੱਥੇ ਪਊਗਾ ਉਹਨਾਂ ਨੂੰ?
ਹਾਂਜੀ, ਤਾਂ ਆਪਣਾ ਐਡਰੈਸ ਹੈਗਾ ਵਾਰਡ ਨੰਬਰ ਇੱਕ, ਬਰਨਾਲਾ ਰੋਡ, ਭੀਖੀ, ਮਾਨਸਾ।
ਕਾਲਾ ਸਿੰਘ ਆਰੇ ਵਾਲੇ।
ਸੋ ਇੱਥੇ ਆ ਕੇ ਦੋਸਤੋ, ਤੁਸੀਂ ਇਹਨਾਂ ਦੇ ਪ੍ਰੋਪਰ ਐਡਰੈਸ ਦੇ ਉੱਪਰ ਵਿਜ਼ਿਟ ਕਰਕੇ ਵੀ ਸਾਰਾ ਕੁਝ ਪਰਚੇਜ ਕਰ ਸਕਦੇ ਹੋ।
ਹਾਂਜੀ।
ਬਾਕੀ ਇਹਨਾਂ ਦਾ ਕੰਟੈਕਟ ਨੰਬਰ ਡਿਸਪਲੇ ਦੇ ਉੱਪਰ ਵੀ ਸ਼ੋਅ ਹੋ ਰਿਹਾ ਹੈਗਾ। ਇਹਨਾਂ ਨੂੰ ਕਾਲ ਕਰਕੇ ਤੁਸੀਂ ਘਰ ਬੈਠੇ ਕੋਰੀਅਰ ਕਰਵਾ ਸਕਦੇ ਹੋ, ਜਾਂ ਇਹਨਾਂ ਦੇ ਕੋਲੇ ਵਿਜ਼ਿਟ ਕਰਨ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਕਾਲ ਕਰਕੇ ਇੱਕ ਵਾਰੀ ਕੰਟੈਕਟ ਕਰਕੇ ਜ਼ਰੂਰ ਆਇਓ, ਕਿਉਂਕਿ ਤੁਹਾਨੂੰ ਐਡਰੈਸ ਵੀ ਪ੍ਰੋਪਰ ਬੰਦਾ ਉਸ ਟਾਈਮ ਤੇ ਦੱਸ ਦਿੰਦਾਗਾ, ਤੇ ਬਾਕੀ ਜੋ ਵੀ ਤੁਸੀਂ ਆਪਣਾ ਮਟੀਰੀਅਲ ਪਰਚੇਜ ਕਰਨਾ ਜਾਂ ਕੋਈ ਸੂਟ ਵਗੈਰਾ ਪਰਚੇਜ ਕਰਨਾ, ਤਾਂ ਉਹਦੀ ਤੁਹਾਨੂੰ ਪ੍ਰੋਪਰ ਜਾਣਕਾਰੀ ਵੀ ਤੁਹਾਨੂੰ ਕਾਲ ਕੰਟੈਕਟ ਦੇ ਉੱਪਰ ਮਿਲ ਜੂਗੀ। Thank you ਜੀ।